ਲੋ ਜੀ ਵੀਰਿਓ, ਅੱਜ ਅਸੀਂ ਜਾਣਾ ਨਵੇਂ ਸ਼ਹਿਰ ਨੂੰ।
ਨਵੇਂ ਸ਼ਹਿਰ।
ਨਵੇਂ ਸ਼ਹਿਰ ਕਰਿਆਮ ਏਰੀਏ 'ਚ। ਤੇ ਅੱਜ ਨਵੀਂ ਮਸ਼ੀਨ ਦੀ ਆਪਾਂ ਟਰਾਇਲ ਲੈਣਾ, ਚਲਾਉਣੀ ਆ ਨਾ ਅੱਜ।
ਚਲਾਉਣੀ ਆ ਬਾਈ ਅੱਜ। ਉਹ ਹੈਗਾ ਆਪਣਾ sugar cane harvester.
Sugar cane harvester
company ਦਾ। ਤੇ ਕਰਿਆਮ ਏਰੀਏ ਦੇ ਵਿੱਚ ਬਾਈ ਆਪਾਂ ਪਟਵਾਰੀ ਚਲਾਉਣਾ।
ਕਰਿਆਮ ਏਰੀਏ ਚਲਾਉਣਾ ਜੀ ਆਪਾਂ। ਤੇ ਉਹ ਨਾਲ ਆਪਾਂ ਟਰੰਚ ਵਾਲਾ ਰੋਟਾਵੇਟਰ ਵੀ ਰੱਖ ਕੇ ਲਿਆਣਾ, ਉਹਦੀ ਵੀ ਡੈਮੋ ਕਰਨੀ ਆ।
ਆਵਾਂਗੇ ਆਪਾਂ, ਹਾਂ, ਉੱਥੇ ਡੈਮੋ ਚੱਲਣੀ।
ਤੇ ਲੋ ਜੀ, ਅਸੀਂ ਇਸ ਟਾਈਮ ਹੁਣ ਜਾ ਰਹੇ ਹਾਂ ਨਵੇਂ ਸ਼ਹਿਰ ਨੂੰ। ਹੁਣ ਤਿਆਰੀ ਆ, ਘਰਾਂ ਚੋਂ ਨਿਕਲੇ ਆ। ਬਾਕੀ ਲਾਡੀ ਬਾਈ ਦੋ
ਬਾਕੀ ਪਹਿਲਾਂ ਬਾਈ ਪਟਵਾਰੀ ਆਪਾਂ ਜਾਵਾਂਗੇ ਦੁਕਾਨ ਤੇ।
ਹਾਂ, ਪਹਿਲਾਂ ਦੁਕਾਨ ਤੇ ਗੜੀ ਦੇ ਪੁਲ ਤੇ ਪਹੁੰਚ ਗਏ ਆ।
ਦੁਕਾਨ ਤੇ ਜਾ ਕੇ ਉੱਥੇ ਸਾਰਿਆਂ ਨੂੰ ਮਿਲ ਮੁਲ ਕੇ ਫੇਰ ਆਪਾਂ ਗਾਹਾਂ ਜਾਵਾਂਗੇ।
ਗੜੀ ਦੇ ਪੁਲ ਤੇ ਪਹੁੰਚ ਗਏ, ਉੱਥੋਂ ਲੱਦ ਕੇ ਰੋਟਾਵੇਟਰ ਲੱਦਣਾ ਨਾ ਛੋਟਾ।
ਬਾਕੀ ਬਾਈ ਐਤਕੀ ਪਟਵਾਰੀ ਵੀਰ ਹੋਣੀ ਕਹਿੰਦੇ ਸੀ, ਕਹਿੰਦੇ ਬਾਈ ਸਾਨੂੰ ਪ੍ਰੋਬਲਮ ਬਹੁਤ ਆਈ ਆ।
ਕਾਹਦੇ ਜੀ?
ਆਪਣੇ ਆ ਗੰਨੇ ਦੀ ਲੇਬਰ ਵਾਸਤੇ।
ਹਾਂ, ਉਹਦੇ ਲਈ ਉਹ ਮਸ਼ੀਨ ਬੈਸਟ ਆ ਜੀ।
ਹਾਂ, ਉਹ ਮਸ਼ੀਨ ਬੈਸਟ ਆ, ਉਹ ਕਹਿੰਦੇ ਸਾਨੂੰ ਪ੍ਰੋਬਲਮ ਬਹੁਤ ਆਈ ਆ। ਹਾਂਜੀ। ਤਾਂ ਕਰਕੇ ਉਧਰ ਜਿਹੜੀ ਮਸ਼ੀਨ ਆਪਣੀ ਹੁਣ ਜਿਹੜੀ ਡੈਮੋ ਤੇ ਚੱਲਣ ਲੱਗੀ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਨਵੀਆਂ ਕਾਫੀ ਆ ਜਾਣੀਆਂ ਬਾਈ।
ਉਹਦੇ ਨਾਲ ਹੀ ਐ ਆ ਜੀ, ਨਵਾਂ ਪ੍ਰੋਜੈਕਟ ਆ, ਉਹ ਮਹਿੰਗਾ ਜ਼ਰੂਰ ਆ ਪ੍ਰੋਜੈਕਟ, ਫਾਇਦੇ ਬਹੁਤ ਆ ਉਹਦੇ ਪ੍ਰੋਜੈਕਟ।
ਫਾਇਦੇ ਬਹੁਤ ਨੇ ਵੀਰੇ।
ਹਾਂਜੀ।
ਆ ਪਟਵਾਰੀ ਦੇਖ ਲਾ, ਪੁਲ ਹੁਣ ਬਣਿਆ, ਟੋਏ ਦੇਖ ਲਾ ਕਿਵੇਂ ਪੈ ਗਏ।
ਹਾਂ, ਇਹ ਆਪਣਾ ਗੜੀ ਦੇ ਪੁਲ ਵਾਲਾ ਪੁਲ ਆ ਤੇ ਗਾਹਾਂ ਨਵੇਂ ਸ਼ਹਿਰ ਜਿਹੜਾ ਦਰਿਆ ਵਾਲਾ ਪੁਲ ਆ, ਉਹ ਵੀ ਆਈ।
ਨਵੇਂ ਸ਼ਹਿਰ ਜਦ ਆਪਾਂ ਜਾਂਦੇ ਆ, ਉਹਦਾ ਤਾਂ ਬੁਰਾ ਹਾਲ ਆ ਪੁਲ ਦਾ।
ਪੁਲ ਕਈ ਵਾਰ ਟੁੱਟ ਲਿਆ ਦਰਿਆ ਵਾਲਾ।
ਕਈ ਵਾਰ ਟੁੱਟ ਲਿਆ ਉਹ, ਫੌਜ ਨੇ ਫੇਲ ਕਰਿਆ ਹੋਇਆ ਉਹ।
ਫੇਲ ਕਰਿਆ ਫੌਜ ਨੇ ਪੁਲ। ਹਾਂ। ਉਹ ਪੁਲ ਦਾ ਬੁਨਿਆਦ ਹੈ ਨਹੀਂ।
ਬੁਨਿਆਦ ਹੈ ਨਹੀਂ। ਚਲੋ ਠੀਕ ਆ ਪਟਵਾਰੀ, ਹੁਣ ਆਪਾਂ ਫਿਰ ਉੱਥੇ ਜਾ ਕੇ ਮਿਲਦੇ ਆ ਨਾ, ਬਾਕੀ ਦੁਕਾਨ ਤੇ ਜਾ ਕੇ। ਲਓ ਜੀ, ਪਹੁੰਚ ਗਏ ਜੀ ਆਪਾਂ ਆਪਣੀ ਡੀਲਰਸ਼ਿਪ ਤੇ। ਇੱਥੋਂ ਆਪਾਂ ਹੁਣ ਲੱਦਾਂਗੇ ਟਰੰਚਾਂ ਵਾਲਾ ਰੂਟਾਵੇਟਰ ਵੀ ਵਿੱਚ ਲੱਦਾਂਗੇ ਤੇ ਆਪਣੀ ਇੱਧਰ ਮਸ਼ੀਨ ਵੀ ਨਵੀਂ ਆ ਗਈ ਮੱਕੀ ਵਾਲੀ ਇੱਕ ਹੋਰ, ਤੇ ਇਹਨੂੰ ਵੀ ਹੁਣ ਲਾਵਾਂਗੇ। ਬਾਕੀ ਹੋਰ ਬੰਦਿਆਂ ਨੂੰ ਮਿਲਾ ਦਿੰਦੇ ਆ। ਹੋਰ ਕੀ ਹਾਲ ਆ ਬਾਈ?
ਵਧੀਆ ਵਧੀਆ ਜੀ, ਹੋਰ?
ਇਹ ਹੈਗਾ ਜੀ ਅਰੁਣ। ਹੋਰ ਅਰੁਣ, ਠੀਕ ਆ ਬਾਈ?
ਵਧੀਆ ਵਧੀਆ ਜੀ।
ਓਕੇ, ਲੱਗੇ ਹੋਏ ਆ ਸਫਾਈਆਂ ਸਫਾਈਆਂ ਕਰਨ?
ਸਫਾਈ ਕਰਨ ਲੱਗੇ ਵਰਕਸ਼ਾਪ ਦੀ।
ਟੂਲ ਲਾਤਾ?
ਹਾਂਜੀ, ਲਾਉਣ ਲੱਗੇ।
ਲਾਉਣ ਲੱਗਿਆ। ਤੇ ਟੂਲ ਦੀ ਡਿਊਟੀ ਅੱਜ ਅਰਮਾਨ ਦੀ ਕਰਤੀ। ਹੋਰ ਅਰਮਾਨ, ਕੀ ਹਾਲ ਆ? ਹੋਰ ਠੀਕ ਠਾਕ ਆ? ਛੁੱਟੀ ਨਹੀਂ ਕਰੀ, ਮੈਂ ਕਿਹਾ ਡਿਊਟੀ ਟੂਲ ਦੀ ਅਰਮਾਨ ਦੀ ਕਰਤੀ ਅੱਜ।
ਹਾਂਜੀ ਬਾਈ, ਰੋਜ਼ ਮੇਰੀ ਹੈ ਜੀ।
ਰੋਜ਼ ਲਾਤਾ ਟੂਲ?
ਹਾਂਜੀ ਬਾਈ, ਹਾਂਜੀ।
ਚੱਲ ਠੀਕ ਆ, ਚਲੋ ਟੂਲ ਲੱਗਿਆ ਪਟਵਾਰੀ, ਵਧੀਆ ਵੀ ਲੱਗਦਾ ਬਾਈ ਇਦਾਂ ਰੋਜ਼।
ਰੋਜ਼ ਲਾਉਂਦਾ ਇਹ।
ਰੋਜ਼ ਲਾਉਂਦਾ ਗਿਆ।
ਫੇਰ ਗਾਹ ਪੈ ਜਾਣੇ।
ਉਹ ਗਾਹ ਤਾਂ ਚੱਲ ਹੁਣ ਕਿਸੇ ਨੂੰ ਕਿਹੜੇ ਟੂਲ ਦੀ ਲੋੜ ਪੈਂਦੀ ਹੈ, ਕਿਸੇ ਨੂੰ ਕਿਹੜੇ ਟੂਲ ਦੀ ਲੋੜ ਪੈਂਦੀ ਹੈ, ਇਹ ਤਾਂ ਪੈਣਾ ਹੀ ਪੈਣਾ ਬਾਈ।
ਹਾਂ, ਜਿਹੜਾ ਮਤਲਬ ਕੰਮ ਚੱਲ ਰਿਹਾ ਮਸ਼ੀਨ ਦਾ, ਉਹ 'ਚ ਆਪਾਂ ਟੂਲ ਰੱਖ ਦੇਣਾ ਅਲਮਾਰੀ 'ਚ। ਦਿਖਾ ਦੇ ਬਾਈ ਅਲਮਾਰੀ, ਉਹ ਅਲਮਾਰੀ ਦਿਖਾ ਦੇ।
ਅੱਛਾ, ਇਹਦੇ 'ਚ ਰੱਖ ਦੇਣਾ ਹੈ। ਹਾਂ, ਇਹ ਰੁੜਦੀ ਆ ਹੈ ਇੱਧਰ ਉੱਧਰ ਨੂੰ। ਹਾਂ, ਜਿੱਧਰ ਮਰਜ਼ੀ ਲੈ ਜਾਓ ਇਹਨੂੰ।
ਜਰਾ ਐਨ ਚਾਹ ਦੀ ਪਈ ਹੈ, ਇਹਨੂੰ ਭੇਜੀ ਬੰਦੇ ਯਾਰ।
ਠੀਕ ਆ, ਚੱਲ ਕੋਈ ਗੱਲ ਨਹੀਂ, ਹੁਣ ਲਾ ਦੇ। ਤੇ ਬਾਈ ਆਪਣੇ ਕੋਲ ਮਸ਼ੀਨ ਪਈ ਆ ਮੱਕੀ ਦੇ ਟੋਕੇ ਕਰਨੇ ਵਾਲੀ। ਆ ਦੇਖੋ, ਹੈਗੀ ਮਸ਼ੀਨ ਇਹ ਪੁਰਾਣੀ ਆ, ਪੁਰਾਣੀ ਵੀ ਕਾਹਦੀ, ਮੰਨ ਲਓ ਤੁਸੀਂ ਊਂ ਪੁਰਾਣੀ ਆ, ਹੈ ਨਵੀਂ ਆ। ਪਟਵਾਰੀ ਇਹਦੇ ਨਾਲ ਪੰਜ ਸੱਤ ਰੁੱਗ ਕੱਢੇ ਸੀ ਵੀਰੇ, ਪੰਜ ਸੱਤ ਰੁੱਗ ਕੱਢੇ ਸੀ। ਇਹ ਬਾਈ ਨੇ ਖਰੀਦੀ ਸੀਗੀ ਆਪਣੇ ਤੋਂ, ਉਹ ਲੈ ਗਿਆ ਸੀਗਾ, ਉਹਨੇ ਪੰਜ ਸੱਤ ਰੁੱਗ ਲਾਏ, ਕੁਤਰੇ ਪੱਠੇ, ਉਹ ਉੱਤੋਂ ਵੀ ਰੰਗ ਨਹੀਂ ਲਿਆ ਹਜੇ ਪੱਥਰ ਤੋਂ, ਜਿਹੜਾ ਬਲੇਡ ਤਿੱਖੇ ਕਰਨੇ ਵਾਲਾ। ਤੇ ਫੇਰ ਉਹਦਾ ਬਣ ਗਿਆ ਪ੍ਰੋਗਰਾਮ ਕੁਦਰਤੀ ਉਹਦਾ। ਤੂੰ ਇਹ ਦੇਖ ਲੈ ਕਿਸਮਤ ਚੰਗੀ, ਉਹਦਾ ਕੈਨੇਡਾ ਤੋਂ ਨਿਕਲਿਆ।
ਚੱਲ ਛੱਡ ਗਿਆ ਫਿਰ ਉਹ।
ਹਾਂ, ਫਿਰ ਉਹ ਕਹਿੰਦਾ ਵੀ ਹੁਣ ਮੈਂ ਚਲੇ ਜਾਣਾ ਵਾ। ਜੇ ਕਿਤੇ ਉਹ ਵੱਧ ਪੈਸੇ, ਹਜੇ ਤਾਂ ਮਸ਼ੀਨ ਏ ਖਰੀਦੀ ਤੀ, ਹਜੇ ਉਹਨੇ ਸ਼ੈੱਡ ਸ਼ੁੱਡ ਪਾਉਣੇ ਸੀਗੇ ਅਚਾਰ ਚੂਰ ਨੂੰ, ਜੇ ਵੱਧ ਪੈਸਾ ਲੱਗ ਜਾਂਦਾ ਫੇਰ ਦੇਖ ਲੈ ਕੀ ਉਹ ਹੋਣਾ ਸੀਗਾ, ਘਾਟਾ ਪੈ ਜਾਣਾ ਸੀ ਉਹਨੂੰ ਕਾਫੀ।
ਉਰੀ ਕੈਨੇਡਾ ਬਣ ਜਾਣਾ ਸੀ।
ਉਹਦਾ ਉਰੀ, ਨਾਲੇ ਊਂ ਵੀ ਉਹਨੂੰ ਫਿਰ ਉਹਨੇ ਛੱਡ ਕੇ ਚੱਲ ਜਾਣਾ ਪੈਣਾ ਸੀਗਾ ਉਹਨੂੰ। ਇਹ ਵੀ ਚੱਕਰ ਆ ਪਟਵਾਰੀ, ਉਹ ਤਾਂ ਨਾਸਲਾਜ ਹੀ ਕਰੀ ਬੈਠਾ ਸੀਗਾ ਵੀ ਕੁਛ ਨਹੀਂ ਬਣਨਾ ਮੇਰਾ।
ਚਲੋ।
ਤੇ ਕਿਸੇ ਨੇ ਵੀ ਬਾਈ ਲੈਣੀ ਹੋਈ ਹੈ ਮਸ਼ੀਨ, ਦੱਸ ਦਿਓ ਵੀਰੇ, ਟੋਕੇ ਵਾਲੀ। ਇਹ ਯਾਨੀ ਕਿ ਖੜ ਕੇ ਟੋਕਾ ਕਰਨੇ ਵਾਲੀ ਆ। ਤੇ ਬਾਕੀ ਖੜੇ ਵਾਲੀ ਆ। ਇੱਧਰ ਟਰੈਕਟਰ ਪੈਂਦਾ PTO, ਇੱਥੇ ਇਹਨੂੰ ਰੁੱਗ ਵਾਲਾ ਪਾੜਛਾ ਜਿਹਾ ਲੱਗਦਾ, ਹਜੇ ਲਾਉਣਾ ਵਾ। ਤੇ ਉਹ ਇਹਦੇ ਗੜਾਸੇ ਤਿੱਖੇ ਕਰਨ ਵਾਲੇ ਆ ਤੇ ਇੱਧਰ ਟੋਕਾ ਸਿੱਟਦਾ। ਪਟਵਾਰੀ ਇੱਕ ਗੱਲ ਆ ਵੀ ਇਹ ਟੋਕਾ ਜਿਹੜਾ ਮੱਕੀ ਦਾ ਟੋਕਾ ਹੁੰਦਾ ਨਾ, ਉਹਦੇ ਦਾਣੇ ਵੀ ਕ੍ਰਸ਼ ਕਰਕੇ ਸਿੱਟਦੀ ਆ ਇਹ। ਜੇ ਦਾਣਾ ਕ੍ਰਸ਼ ਕਰੂਗਾ ਤਾਂ ਡੰਗਰਾਂ ਨੂੰ ਫਾਇਦਾ ਹੋਊਗਾ, ਨਹੀਂ ਤਾਂ ਪਟਵਾਰੀ ਫਿਰ ਆਪਾਂ ਜਦੋਂ ਗੋਹਾ ਕਰਦੇ ਆ ਡੰਗਰ ਹੈ ਨਾ, ਉਹਦੇ ਵਿੱਚੇ ਛੱਲੀ ਦੇ ਦਾਣੇ ਨਿਕਲੀ ਜਾਂਦੇ ਆ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈ ਅਚਾਰ ਦਾ। ਤੇ ਬਾਕੀ ਹੁਣ ਸਮਾਨ ਸਮੂਨ ਲੱਦ ਪਟਵਾਰੀ, ਚੱਲੀਏ ਫਿਰ ਆਪਾਂ।
ਚਲੋ ਚਲੋ।
ਲਓ ਬਾਈ ਜੀ, ਆਪਾਂ ਪਹੁੰਚ ਗਏ ਨਵੇਂ ਸ਼ਹਿਰ ਕਰਿਆਮ ਚ ਜੀ, ਜਿੱਥੇ ਮਸ਼ੀਨ ਆਪਣੀ ਚੱਲਣੀ ਆ ਡੈਮੋ ਤੇ। ਤੇ ਸਾਰੇ ਕਿਸਾਨ ਵੀਰ ਬਾਈ ਇੱਥੇ ਖੜੇ ਨੇ। ਤੇ ਬਾਕੀ ਆਪਾਂ ਵੀ ਆ ਦੇਖੋ ਮਸ਼ੀਨ ਮਸ਼ੂਨ ਲਾ ਦਿੱਤੀ ਆ, ਮੱਕੀ ਵਾਲੀ ਵੀ, ਰੂਟਾਵੇਟਰ ਵੀ। ਤੇ ਤੁਹਾਨੂੰ ਬਾਈ ਆ ਦੇਖੋ ਜੀ, ਆ ਰਹੀ ਹੈ ਜੀ ਸ਼ਕਤੀਮਾਨ ਦੀ ਮਸ਼ੀਨ ਗੰਨੇ ਵਾਲੀ, ਡੈਮੋ ਤੇ ਚੱਲਣੀ ਹੈ ਜੀ। ਤੇ ਬਾਈ ਉਹਨੇ ਮੇਰੇ ਹਿਸਾਬ ਨਾਲ ਉਰੇ ਇੱਕ ਬਾਈ ਨੇ ਖਰੀਦੀ ਹੈ ਜੀ ਇਹ। ਬਾਕੀ ਟਰੈਕਟਰ ਵੀ ਪਿੱਛੇ ਆ, ਦੇਖੋ ਜੀ, ਪੂਰੀ ਸਜਾਈ ਹੋਈ ਆ, ਹਾਰ ਹੂਰ ਲਾ ਕੇ, ਗੁਬਾਰੇ ਗੁਬੂਰੇ ਲਾ ਕੇ। ਲਓ ਜੀ। ਅੱਜ ਸ਼ਾਇਦ ਇਹ ਉਰੇ ਚੱਲੇ, ਤੁਹਾਨੂੰ ਚੱਲਦੀ ਵੀ ਦਿਖਾ ਦਾਂਗੇ। ਤੇ ਮਗਰ ਬਾਈ ਟਰੈਕਟਰ ਆ ਗਏ ਜਿਹੜੇ ਤਿਆਰ ਕਰੇ ਹੋਏ ਆ। ਦੇਖੋ ਜੀ, ਐਦਾਂ ਦੇ ਟਰੈਕਟਰ ਤਿਆਰ ਹੋਣੇ ਆ। ਟਰਾਲਾ ਇਹਨਾਂ ਦਾ ਸਪੈਸ਼ਲ ਤਿਆਰ ਹੋਣਾ, ਕਿਉਂਕਿ ਮੂਹਰੇ ਇਹਦੇ ਟਾਇਰ ਨਹੀਂ ਲੱਗਦੇ ਹੁੰਦੇ।
ਸਿਸਟਮ ਇਹ ਟਰੈਕਟਰ ਵਾਲਾ ਹੀ ਆ, ਮੂਹਰੇ ਛੋਟੇ ਟਾਇਰ ਨੇ, ਪਿੱਛੇ ਵੱਡੇ ਨੇ। ਤੇ ਆਹ ਟਰੈਕਟਰ ਤਿਆਰ ਹੁੰਦੇ ਨੇ, ਇਦਾਂ ਦਾ ਇਹ ਟਰਾਲਾ ਤਿਆਰ ਹੋਣਾ ਹਾਈਡ੍ਰੋਲਿਕ ਵਾਲਾ ਜੀ। ਇਹ ਬਸ ਖੇਤ ਚੋਂ ਬਾਹਰ ਕੱਢਣ ਨੂੰ ਆ ਗੰਨਾ ਬਾਹਰ, ਫਿਰ ਇਦਾਂ ਦੇ ਆਪਾਂ ਟਰਾਲਿਆਂ 'ਚ ਲੱਦ ਦੇਣਾ। ਤੇ ਇੱਕ ਆਹ ਟਰੈਕਟਰ ਹੈ ਵੀ ਉਹਦੇ ਨਾਲੇ ਲੱਗਣਾ ਜੀ ਟਰਾਲੇ ਦੇ। ਇੱਕ ਟਰਾਲਾ ਤਿਆਰ ਹੋ ਗਿਆ, ਦੂਜਾ ਹਜੇ ਤਿਆਰ ਹੋ ਰਿਹਾ ਜੀ। ਉੱਥੇ ਅਸੀਂ ਖੜਾ ਦੇਖਿਆ ਸੀ, ਉਹਨੂੰ ਆਹ ਟਰੈਕਟਰ ਲੱਗਣਾ ਮਗਰ ਵਾਲਾ ਮਹਿੰਦਰ ਵਾਲਿਆਂ ਦਾ। ਤੇ ਬਾਕੀ ਪਿੱਛੇ ਦੂਆ ਟਰਾਲਾ ਬੜਾ ਸ਼ਿਪ ਵਾਲਾ ਤਿਆਰ ਹੋ ਗਿਆ, ਜਿਹਦੇ ਵਿੱਚ ਬਾਈ ਇਹ ਜਾਣਾ ਵਾ ਮਿੱਲ ਨੂੰ। ਇਹ ਜਿਹੜੇ ਟਰਾਲੇ ਆ ਤਾਂ ਸਿਰਫ ਖੇਤ ਤੋਂ ਬਾਹਰ ਕੱਢਣ ਲਈ ਉਹ ਵਰਤੇ ਜਾਂਦੇ ਨੇ। ਤੇ ਬਾਕੀ ਖੇਤ ਤੋਂ ਬਾਹਰ ਜਿਹੜਾ ਉਹ ਮਗਰ ਬੜਾ ਟਰਾਲਾ ਜੀ ਸ਼ਿਪ ਵਾਲਾ, ਆਹ ਵਾਲਾ, ਇਹ ਮਿੱਲ ਨੂੰ ਜਾਊਗਾ ਜੀ। ਹਾਂ, ਆਹ ਟਰੈਕਟਰ ਉਹਨੂੰ ਲੱਗਣਾ ਜੀ, ਜਿਹੜਾ ਦੂਆ ਟਰਾਲਾ ਇਹਦੇ ਨਾਲ ਦਾ ਤਿਆਰ ਹੁੰਦਾ ਜੀ। ਤੇ ਬਾਕੀ ਇਦਾਂ ਦੇ ਟਰਾਲੇ ਜਿਹੜੇ ਆ ਦੇਖੋ ਲੰਬੇ ਲੰਬੇ ਤਿਆਰ ਹੋਏ ਨੇ ਜੀ, ਇਹ ਮਿੱਲ ਨੂੰ ਜਾਇਆ ਕਰਨਗੇ ਗੁੱਲੀਆਂ ਲੈ ਕੇ ਜੀ। ਲਓ ਜੀ, ਹੁਣ ਇਹਨੂੰ ਆਪਾਂ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ ਜੇ ਚਲਾਇਆ ਜੀ। ਤੇ ਸਾਰੀਆਂ ਮਸ਼ੀਨਾਂ ਪਹੁੰਚ ਗਈਆਂ ਨੇ ਤੇ ਸਾਰੇ ਕਿਸਾਨ ਵੀਰ ਵੀ ਪਹੁੰਚ ਗਏ ਤੇ ਉਧਰ ਖੇਤਾਂ 'ਚ ਵਾੜ ਲਈ ਆ ਮਸ਼ੀਨ ਵੀ ਜੀ, ਟਰਾਲੀਆਂ ਜੀ। ਵਾਹਿਗੁਰੂ ਸੱਚੇ। ਲਓ ਬਾਈ ਜੀ, ਹੁਣ ਚਲਾਉਣ ਲੱਗੇ ਆ ਮਸ਼ੀਨ, ਤੁਹਾਨੂੰ ਆਪਾਂ ਚੱਲਦੀ ਦਿਖਾਵਾਂਗੇ ਜੀ ਫੀਲਡ ਦੇ ਵਿੱਚ। ਤੇ ਸਾਰੇ ਜ਼ਿਮੀਂਦਾਰ ਪਹੁੰਚੇ ਹੋਏ ਆ ਜੀ।
ਉਹ ਪਰਚੀ ਵੀ ਹੁਣ ਇੱਥੇ ਆਇਓ ਆ, ਪਰਚੀ ਵਾਲੇ ਇੱਥੇ ਆਣਾ। ਪਤਾ ਕਿੱਥੇ ਆਣਾ?
ਲਓ ਬਾਈ ਜੀ, ਚਲਾਉਣ ਲੱਗੇ ਆ।
ਲਓ ਜੀ, ਆਹ ਟਰਾਲਾ ਜਾ ਰਿਹਾ, ਇਹਦੇ ਵਿੱਚ ਘੱਟੋ ਘੱਟ ਵੀ 50 ਕੁਆਂਟਲ ਦੇ ਕਰੀਬ ਮਾਲ ਪੈ ਜਾਂਦਾ ਜੀ। ਤੇ ਇਹਦੇ ਚਾਰੇ ਪਾਸੇ ਜੈਕ ਲੱਗਿਆ, PTO ਨਾਲ ਇਹ ਚੱਲਦਾ, ਹਾਈਡ੍ਰੋਲਿਕ ਆ ਸਾਰਾ। ਚਾਹੇ ਪੂਰਾ ਮਤਲਬ ਟਰੱਕ ਆ ਜਾਵੇ, ਉਹਦੇ ਵਿੱਚ ਵੀ ਪਾ ਦਿੰਦਾ ਜੀ ਇਹ ਸਾਰਾ ਮਾਲ। ਨਾਲ ਦੀ ਨਾਲ ਉਹ ਲੱਗੂਗਾ ਦੇਖੋ, ਫਿਰ ਉਹਦੇ ਵਿੱਚ ਨਾਲ ਦੀ ਨਾਲ ਜਿਹੜਾ ਘਟ ਕੇ ਗੁੱਲੀਆਂ ਪੈਣਗੀਆਂ ਵਿੱਚ ਉਹਦੇ। ਨਾ ਵੀ ਗੱਲ। ਤਾਰ ਆ ਗਈ ਉੱਪਰ, ਤਾਰ ਰੋਕ ਲਓ। ਲਓ, ਤੁਹਾਨੂੰ ਆਪਾਂ ਹੁਣ ਬੈਕ ਸਾਈਡ ਤੋਂ ਦਿਖਾਉਂਦੇ ਆ ਵੀ ਜਿਹੜਾ ਇਹਦਾ ਆਗ ਆ, ਉਹ ਕਿਵੇਂ ਪਿੱਛੇ ਆ ਕੇ ਦੇਖੋ, ਐਨ ਖਿਲਾਰਾ ਪਾਉਂਦਾ ਜਾਂਦਾ ਪੂਰੇ ਖੇਤ ਦੇ ਵਿੱਚ। ਆਹ ਦੇਖੋ ਜੀ, ਮਤਲਬ ਜਿਹੜਾ ਆਗ ਵੀ ਜਿੰਨੀ ਵੀ ਇਹਦੀ ਵੇਸਟੇਜ ਆ, ਸਾਰੀ ਖਾਦ ਬਣੂ ਪਿੱਛੇ ਜੀ। ਇੰਨੀ ਤੇਜ਼ੀ ਨਾਲ ਹੀ ਇਹ ਬਾਹਰ ਆਉਂਦਾ ਤੇ ਪੂਰਾ ਸਾਫ਼ ਹੋ ਕੇ ਗੰਨਾ ਜਿਹੜਾ ਟਰਾਲੇ 'ਚ ਡਿੱਗਦਾ ਹੋਇਆ। ਪਹਿਲਾਂ ਤੁਹਾਨੂੰ ਦਿਖਾਇਆ ਸੀ ਆਪਾਂ ਫਰੰਟ ਤੋਂ, ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਬੈਕ ਸਾਈਡ ਤੋਂ। ਆਹ ਦੇਖੋ। ਯਾਨੀ ਜਿਹੜਾ ਆਪਣਾ ਮੋਢੇ ਨੂੰ ਕਈ ਵਾਰ ਆਪਾਂ ਨੂੰ ਨਾ ਫਿਰਕੀ ਮਾਰਨੀ ਪੈਂਦੀ ਹੈ ਜੀ ਥੱਲੇ, ਜੇ ਮੋਢਾ ਆਪਣਾ ਕੰਮ ਲੈਣਾ ਹੋਵੇ, ਪਰ ਇਹਨੂੰ ਫਿਰਕੀ ਮਾਰਨ ਦੀ ਲੋੜ ਨਹੀਂ ਹੈਗੀ। ਜਿਵੇਂ ਆਮ ਲੇਬਰ 2-3 ਇੰਚ ਉੱਪਰ ਰੱਖ ਕੇ ਵੱਢਦੇ ਆ ਗੰਨਾ, ਇਹ ਜਮਾਂ ਹੀ ਰਗੜ ਕੇ ਵੱਢਦੀ ਆ। ਝਾੜ 'ਚ ਵੀ ਫਰਕ ਪੈ ਜਾਂਦਾ ਜੀ, ਝਾੜ ਵੱਧ ਨਿਕਲਦਾ, ਫਿਰ ਓਨਾ ਗੰਨਾ ਵੇਸਟ ਹੋ ਜਾਂਦਾ ਜੀ। ਤੇ ਇਹ ਥੋੜ੍ਹਾ ਜਿਹਾ ਤਾਰਾਂ ਕਰਕੇ ਪੰਗਾ ਪੈਂਦਾ, ਉੱਪਰ ਤਾਰਾਂ ਨੇ ਜੀ, ਤਾਂ ਕਰਕੇ ਥੋੜ੍ਹਾ ਜਿਹਾ ਪੰਗਾ ਪੈ ਜਾਂਦਾ। ਤੇ ਬਾਕੀ ਆ ਪਿੱਛੇ ਦੇਖੋ ਜੀ, ਕਿੰਨੀ ਸਫਾਈ ਆ ਰਹੀ ਹੈ ਖੇਤ ਦੇ ਵਿੱਚ, ਪੂਰੀ ਪ੍ਰੋਪਰ ਸਫਾਈ ਆ ਰਹੀ ਹੈ। ਦੇਖੋ ਜਿਹੜਾ ਵੇਸਟੇਜ ਆ, ਉਹ ਦੇਖੋ ਕਿੰਨੇ ਵਧੀਆ ਤਰੀਕੇ ਨਾਲ, ਜਿਵੇਂ ਆਪਾਂ ਆਮ ਕੰਬਾਈਨਾਂ ਤੇ ਹੁੰਦੀ ਆ, ਉਸ ਤਰੀਕੇ ਨਾਲ ਸਾਰੀ ਖਿਲਾਰਦੀ ਜਾਂਦੀ ਆ। ਦੇਖੋ।
ਤੇ ਆਹ ਬੈਲਟ ਨਾਲ ਗਡੇਰੀਆਂ ਚ ਨਿਕਲਦੀ ਆ, ਤੇ ਘੱਟੋ ਘੱਟ ਵੀ 50 ਕੁਆਂਟਲ ਦੇ ਕਰੀਬ ਜੀ ਮਾਲ ਆ ਜਾਂਦਾ ਇਹ 'ਚ। ਬਾਕੀ ਬਾਈ ਹੁਣ ਤੁਹਾਨੂੰ ਆਪਾਂ ਨਾ ਸਫਾਈ ਦਿਖਾਉਂਦੇ ਆ। ਆਹ ਦੇਖੋ ਜੀ, ਪੋਰੀਆਂ ਪੂਰੀਆਂ ਸਾਫ਼ ਕਰਕੇ ਸੁੱਟੀਆਂ ਹੋਈਆਂ ਨੇ। ਪੋਰੀਆਂ ਬਿਲਕੁਲ ਸਾਫ਼ ਕਰਕੇ ਸੁੱਟੀਆਂ ਹੋਈਆਂ। ਤੇ ਕੰਪਨੀ ਵਾਲੇ ਇਹ ਵੀ ਕਹਿੰਦੇ ਆ ਵੀ ਜੇ ਤੁਸੀਂ ਗੰਨਾ ਬੀਜਣਾ ਮਸ਼ੀਨ ਨਾਲੇ ਪੋਰੀਆਂ ਕਰ ਲਓ ਸਾਫ਼ ਕਰਕੇ, ਇਹੀ ਬੀਜ ਸਕਦੇ ਹੋ, ਵੀ ਇਹ ਨੁਕਸਾਨ ਨਹੀਂ ਕਰਦੀ। ਜਿਹੜੀਆਂ ਗੰਢਾਂ ਹੁੰਦੀਆਂ, ਅੱਖਾਂ ਹੁੰਦੀਆਂ, ਉਹਦਾ ਨੁਕਸਾਨ ਨਹੀਂ ਕਰਦੀ। ਤੇ ਬਾਈ ਇੱਕ ਗੱਲ ਇਹ ਦੇਖੋ, ਜਦੋਂ ਮੂਢਾ ਉਗਾਉਣਾ ਹੁੰਦਾ ਨਾ, ਮੂਢੇ ਵਾਸਤੇ ਜੀ ਕਈ ਵਾਰ ਬੰਦੇ ਪਰਾਲੀ ਵਿਛਾਉਂਦੇ ਆ ਵੀ ਮੂਢਾ ਸੁੱਕ ਨਾ ਜਾਵੇ, ਪਰ ਇਹਦੇ ਵਿੱਚ ਜਿਹੜਾ ਮਗਰ ਉਹ ਪੱਤੀ ਖਿੰਡ ਰਹੀ ਆ ਪੂਰਾ ਜੀ, ਉਹ ਪਰਾਲੀ ਵਾਲੀ ਕੰਮ ਕਰ ਰਹੀ ਆ, ਉਹ ਚ ਮੂਢਾ ਸੁੱਕਣਾ ਹੀ ਨਹੀਂ ਹੈਗਾ ਜੀ, ਇੰਨਾ ਵਧੀਆ ਚੱਲ ਰਿਹਾ ਸਿਸਟਮ। ਬਾਕੀ ਗਡੇਰੀਆਂ ਵੀ ਤੁਹਾਨੂੰ ਦਿਖਾਈਆਂ, ਜਿਹੜੀਆਂ ਗੁੱਲੀਆਂ ਆਉਂਦੀਆਂ ਨੇ, ਬਿਲਕੁਲ ਸਾਫ਼ ਆਉਂਦੀਆਂ ਨੇ। ਤੇ ਦਿਹਾੜੀ ਦੇ ਵਿੱਚ ਲੰਬੀ ਜ਼ਮੀਨ ਹੋਵੇ ਤਾਂ 7-8 ਏਕੜ ਵੱਢ ਦਿੰਦੀ ਆ, ਜੇ ਛੋਟੀ ਜ਼ਮੀਨ ਆ ਤਾਂ 3-4 ਏਕੜ ਤਾਂ ਵੱਢ ਏ ਦਿੰਦੀ ਆ ਜੀ। ਆਹ ਦੇਖੋ ਜੀ, ਐਂ ਪੱਤੀ ਪੂਰੀ ਖਿਡਾਰ ਕੇ ਮਾਰਦੀ ਆ ਮਗਰ, ਨਾਲੇ ਮੂਢਾ ਢਕਿਆ ਜਾਂਦਾ ਵਾ ਜੀ, ਨੁਕਸਾਨ ਨਹੀਂ ਹੁੰਦਾ ਮੂਢੇ ਦਾ।
ਹੈਲੋ ਮਹਾਰਾਜ ਸਾਹਿਬ, ਕੀ ਹਾਲ ਚਾਲ ਆ? ਉਹ ਮੈਂ ਮਸ਼ੀਨ ਚੱਲਦੀ ਯਾਰ ਇਧਰ ਗੰਨੇ ਵਾਲੀ ਅੱਜ।